ਫਰਤਪਾਲ ਦੀ ਇਲੈਕਸ਼ਨ ਚ ਬਹੁਤ ਵੱਡਾ ਸਾਰੇ ਪੰਜਾਬੀਆਂ ਨੇ ਦੇਸ਼ ਵਿਦੇਸ਼ ਵਸਨੀਕ ਸਿੱਖ ਸੰਗਤ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ ਉਹਦੇ ਵਾਸਤੇ ਲੁਧਿਆਣੇ ਵਾਸੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਤੇ ਅਸੀਂ ਸਾਰਿਆਂ ਦਾ ਜਗ੍ਹਾ ਜਗ੍ਹਾ ਜਾ ਕੇ ਉਸ ਇਲੈਕਸ਼ਨ ਚ ਉਹਨਾਂ ਦਾ ਹਿੱਸਾ ਪਾਉਣ ਵਾਸਤੇ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਨਾਲ ਉਥੇ ਇਹ ਕੁਸ਼ਤੀ ਮੈ ਇਥੋਂ ਮੇਰੇ ਲੁਧਿਆਣੇ ਤੋਂ ਵੀ ਗਈਆਂ ਸੀ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ ਤੇ ਹੋਰ ਜਿਹੜੀ ਅਸੀਂ ਕਰੋੜ ਆਪਣਾ ਬਾਬਾ ਕਾਲ ਸਹਿਬ ਵਿਖੇ ਇੱਕ ਪੰਥਕ ਗੱਤਰਤਾ ਕਰ ਰਹੇ ਆ ਉਹਦੇ ਵਾਸਤੇ ਇਹਨਾਂ ਨੂੰ ਸੱਦਾ ਪੱਤਰ ਵੀ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਉਹ ਸਿੱਧੂ ਜੀ ਵੱਤੋਂ ਵੱਧ ਪਹੁੰਚੋ ਤੇ ਹੋਰ ਜਿਹੜੇ ਆਪਣੇ ਇਹ ਮਸਲੇ ਆ ਉਹ ਉੱਥੇ ਉਹ ਵਿਚਾਰੇ ਜਾਣਗੇ ਇਹ ਇਹ ਬੇਨਤੀਆਂ ਅਸੀਂ ਇਹਨਾਂ ਨੂੰ ਕਰਵਾ ਵਾਸਤੇ ਤੇ ਦੂਸਰਾ ਸ਼੍ਰਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਜਿਹੜੇ ਕਿ ਉਹ ਜੋ ਇਹ ਪ੍ਰਕਿਰਿਆ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਆ ਉਹਦੇ ਵਿੱਚ ਸਾਡੀ ਕੌਮ 'ਚ ਬੜੀ ਮੇਰੇ ਹੈ ਜਾਗਰਤੀ ਦੀ ਘਾਟ ਆ ਜਾਂ ਅਸੀਂ ਆਪਣਾ ਫਰਜ਼ ਨਹੀਂ ਪਛਾਨ ਰਹੇ ਉਹ ਤਿੰਨ ਚਾਰ ਵਰੀ ਉਹਦਾ ਜਿਹੜਾ ਮੌਕਾ ਵਧਾਇਆ ਗਿਆ ਪਰ ਫਿਰ ਵੀ ਬਹੁਤ ਘੱਟ ਗਿਣਤੀ ਚ ਵੋਟਾਂ ਬਣੀਆਂ ਅਜੇ ਤੱਕ ਤੋਂ ਕੁਛ ਅਸੀਂ 31 ਤਰੀਕ ਨੂੰ ਇੱਕ ਵਫਦ ਭੇਜਿਆ ਸੀ ਗੁਰਦੁਆਰਾ ਚੋਣ ਕਮਿਸ਼ਨ ਕੋਲ ਕਿ ਤੁਸੀਂ ਇਹਦਾ ਸਮਾਂ ਹੋਰ ਵਧਾਓ ਤਾਂ ਉਹਨਾਂ ਡੇਢ ਮਹੀਨੇ ਦਾ ਸਮਾਂ ਸਾਨੂੰ ਹੋਰ ਵਧਾਇਆ ਵਾ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਅਸੀਂ ਇੱਕ ਅਪੀਲ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਸਾਰੇ ਜਣੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਜਿਹੜਾ ਸ਼੍ਰੋਮਣੀ ਕਮੇਟੀ ਦੀ ਵੋਟ ਆ ਉਹ ਜਿਹੜਾ ਵੀ ਯੋਗ ਵਿਅਕਤੀ ਜਿਹੜਾ ਵੀ ਉਹ ਸ਼ਰਤਾਂ ਪੂਰੀਆਂ ਕਰਦਾ ਹਰੇਕ ਦੀ ਬਣੀ ਉਹ ਕੋਈ ਉੱਤੋਂ ਵਾਂਝਾ ਨਾ ਰਵੇ ਇਸ ਕਰਕੇ ਅਸੀਂ ਸਾਰੇ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਆ ਬਹੁਤ ਵਾਰਾਂ ਨੂੰ ਅਪੀਲ ਕਰਦੇ ਆ ਹੋਰ ਆਗੂਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਇਹ ਚ ਆਪ ਜ਼ਿੰਮੇਵਾਰੀ ਸਮਝ ਕੇ ਹਰੇਕ ਘਰ ਤੱਕ ਪਹੁੰਚ ਕਰਕੇ ਹਰੇਕ ਸਿੱਖ ਗੁਰਸਿੱਖ ਤੱਕ ਪਹੁੰਚ ਕਰਕੇ ਉਹ ਵੋਟ ਬਣਾਈ ਜਾਵੇ ਇਹ ਇਹ ਅਸੀਂ ਅਪੀਲ ਬੇਨਤੀ ਕਰਨ ਵਾਸਤੇ ਹਾਂਜੀ ਇਹ ਜਿਹੜਾ ਅਸੀਂ ਇਕੱਠ ਸੱਦੇ ਆ ਉਹਦੇ ਚ ਅਸੀਂ ਬੰਦੀ ਸਿੰਘਾਂ ਦਾ ਮਸਲਾ ਵਾ ਸਾਡੇ ਬਿਆਦਬੀਆਂ ਦੇ ਮਾਮਲੇ ਜਿਹੜੇ ਆ ਉਹਨਾਂ ਨੂੰ ਮੇਰਾ ਖਿਆਲ ਇੱਕ ਤੁਹਾਨੂੰ ਬਹੁਤ ਸਮਾਂ ਹੋ ਗਿਆ ਦੋ ਤਿੰਨ ਸਰਕਾਰਾਂ ਵੀ ਇਹਨਾਂ ਚੀਜ਼ਾਂ ਤੇ ਬਣ ਗਈਆਂ ਪਰ ਕਿਤੇ ਕੋਈ ਲੱਗਦਾ ਨਹੀਂ ਕਿ ਸਰਕਾਰ ਉਹਦੇ ਵਾਸਤੇ ਸਿਰ ਦਿਆ ਉਹ ਜਿਹੜੇ ਕੁਝ ਮਸਲੇ ਤੇ ਇਥੋਂ ਟਰਾਂਸਫਰ ਕਰਕੇ ਚੰਡੀਗੜ੍ਹ ਜਾਂ ਹੋਰ ਕਿਤੇ ਲਿਜਾਏ ਜਾ ਰਹੇ ਆ ਕਿ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ ਹੋ ਰਹੀ ਆ ਦੂਸਰਾ ਬੰਦੀ ਸਿੰਘਾਂ ਦਾ ਮਾਮਲਾ ਵੇ ਉਹ ਵੀ ਇਹ ਉਹਨਾਂ ਨੇ ਡਬਲ ਟ੍ਰੈਵਲਸ ਯਾਹਾਂ ਮੋਗਤਲੀਆਂ ਤੋਂ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਪ੍ਰੋਲ ਕੋਈ ਰਾਤ ਨਹੀਂ ਦਿੱਤੀ ਜਾ ਰਹੀ ਤੇ ਇਹ ਦੂਸਰਾ ਦੇਖੋ ਜੀ ਉਹਦੇ ਆ ਪੈਰਲ ਆਰਾਮ ਨਹੀਂ ਮਿਲ ਨੂੰ ਹਰ 2 ਮਹੀਨੇ ਬਾਅਦ ਮਹੀਨੇ ਬਾਅਦ ਫਿਰ ਉਹਨੂੰ ਬਹੁਤ ਲੰਮਾ ਟਾਈਮ ਇਹ ਪ੍ਰੋਲ ਦਿੱਤੀ ਜਾ ਰਹੀ ਆ ਇਹ ਮੇਰੇ ਖਾਲ ਇੱਕ ਦੇਸ਼ ਦੋ ਤਰ੍ਹਾਂ ਦੇ ਕਰੂਨ ਚੱਲ ਰਹੇ ਆ ਸਾਡੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਉਹ ਬਾਰਡਰਾਂ ਤੇ ਬੈਠੇ ਆ ਉਦੋਂ ਵੀ 700 ਕਿਸਾਨ ਸ਼ਹੀਦ ਹੋਇਆ ਪਹਿਲਾਂ ਵੀ ਹੁਣ ਵੀ ਕੁਝ ਬੰਦੇ ਸ਼ਹੀਦ ਹੋ ਗਏ ਆ ਕੁਝ ਉਹ ਸ਼ੁਗ ਕਰਨਾ ਜਾ ਸ਼ੋਭਦੀਪ ਜਿਹੜਾ ਉਹ ਉਹ ਵੀ ਸ਼ੀਦ ਹੋਇਆ ਹੋਰ ਵੀ ਤੇ ਇਹ ਬਹੁਤ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੋਈ ਸਰਕਾਰ ਸਰਦ ਨਹੀਂ ਉਹ ਨਵੀਆਂ ਸਰਕਾਰਾਂ ਵੀ ਨਵੀਂ ਸਰਕਾਰ ਵੀ ਬਣ ਕੇ ਸੈਂਟਰ ਚ ਉੱਤੇ ਅਜੇ ਤੱਕ ਵੀ ਕੋਈ ਮਸਲੇ ਦਾ ਕਿਸੇ ਦਾ ਹੱਲ ਨਹੀਂ ਹੋ ਰਿਹਾ ਇਸ ਕਰਕੇ ਅਸੀਂ ਸਾਰੇ ਉੱਥੇ ਪੰਥ ਨੂੰ ਸਾਰੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਪਹੁੰਚੋ ਉੱਥੇ ਆਪਾਂ ਆਉਣ ਵਾਲੇ ਸਮੇਂ ਲਈ ਜਿਹੜੀ ਕੋਈ ਰਣਨੀਤੀ ਕੋਈ ਵਿਚਾਰ ਕਰ ਸਕੀਏ ਤੇ ਇਹ ਨਾ ਬੰਦੀ ਸਿੰਘਾਂ ਵਾਸਤੇ ਜਾਂ ਬਿਆਦਵੀ ਦੇ ਮਾਮਲੇ ਜੋ ਵੀ ਸਾਡੇ ਮਸਲੇ ਆ ਉਹਨਾਂ ਨੂੰ ਅਸੀਂ ਵਿਚਾਰੀਏ ਕਿ ਆਉਣ ਵਾਲੇ ਸਮੇਂ ਲਈ ਕੋਈ ਕੀ ਰਸਤਾ ਬਣਾਉਣਾ ਚਾਹੀਦਾ ਉਹ ਬੰਦੀ ਸਿੰਘਾਂ ਦੀ ਜਿਹੜੀ ਭਾਈਪੁਰੀ ਹੈ ਤੇ ਕਿਤੇ ਨਾ ਜਿਹੜੀ ਜਿੰਨੀ ਜਿੰਨੀ ਇੱਕ ਲਾਣਾਂ ਨੂੰ ਹੁੰਦੀ ਹੈ ਜੀ ਬੱਸ ਇੰਨੇ ਪੂਰਨ ਰਿਹਾ ਇਹ ਨਹੀਂ ਨਾ ਹੋ ਰੇ ਜੀ ਕੋਈ ਕਿਸੇ ਨੂੰ ਛੁੱਟੀ ਦੇ ਦੇ ਤੇ ਕੋਈ ਜ਼ਮਾਨਤ ਦੇ ਦੇ ਤੇ ਮੇਰੇ ਖਿਆਲ ਹੈ ਕਿ ਉਹ ਵੀ ਇੱਕ ਪਹਿਲਾਂ ਵੀ ਉਹਨਾਂ ਨੂੰ ਜਮਾਨਤ ਦਿੱਤੀ ਸੀ ਫਿਰ ਉਹਨਾਂ ਨੇ ਜਮਾਨਤ ਕੈਨਸਲ ਕਰਕੇ ਫਿਰ ਉਹਨਾਂ ਨੂੰ ਇਹ ਤੇ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਸਿਰ ਤੇ ਤਲਵਾਰ ਲੜਕੀ ਰਹੀ ਹੈ ਨਾ ਜੀ ਤੇ ਇਹੋ ਜਿਹਿਆਂ ਜਿਹੜੀਆਂ ਮੈਂ ਅਸੀਂ ਤੇ ਪੱਕੀ ਰਿਹਾਈ ਚਾਹੁੰਦੇ ਆ ਕਿ ਉਹਨਾਂ ਨੂੰ ਪੂਰਨ ਉਹਨਾਂ ਨੇ ਆਪਣੇ ਸਜ਼ਾ ਤੋਂ ਵੀ ਦੋ ਤਿੰਨ ਸਜ਼ਾਾਂ માં ਕੱਟ ਲਈਆਂ ਤੇ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਕੋਈ ਸੁਨੇਹਾ ਪਿਆ ਗਿਆ ਜਲਦੀ ਜੀ ਮੈਂ ਪਾਣੀ ਉਹਨਾਂ ਦਾ ਸਨੇਹਾ ਅੱਜ ਉਹਨਾਂ ਦੇ ਚਾਚਾ ਜੀ ਗਏ ਹੋਏ ਉੱਥੇ ਉਹਨਾਂ ਦੱਸਨੇ ਆ ਹੁਣ ਜੋ ਉਹ ਉਹ ਪੰਥਕ ਕਤਰਤਾ ਤੇ ਉਹ ਉਹ ਉਹਨਾਂ ਦਾ ਸਨਿਆ ਲੈਣ ਲੈ ਕੇ ਆਉਣਗੇ ਉਹ ਦਿਨ ਉੱਥੇ ਦੱਸਿਆ ਜਾਊਗਾ ਤੇ ਬਾਕੀ ਅਬਰਤਪਾਲ ਸਿੰਘ ਨੇ ਵੀ ਤੁਸੀਂ ਦੇਖੋ ਕਿ ਸਭ ਪੰਜਾਬ ਤੋਂ ਸਭ ਤੋਂ ਵੱਡ ਬਹੁਮਤ ਨਾਲ ਜਿੱਤੇ ਹੋਏ ਤੇ ਉਹਨਾਂ ਤੇ ਕੋਈ ਇਹੋ ਜਿਹਾ ਇਲਿਗੇਸ਼ਨ ਨਹੀਂਗਾ ਕਿ ਪੰਜਾਬ ਦੇ ਲੋਕ ਜਿਉਂ ਉਹ ਇਡਾ ਖਤਰਨਾਕ ਜਾਂ ਜਿਦਾਂ ਦਾ ਇਸ਼ਵਾਹ ਵਿਖਾਇਆ ਜਾ ਰਿਹਾ ਹੁੰਦਾ ਤੇ ਉਹ ਲੋਕ ਇਹਨੇ ਇਹਨੇ ਬਹੁਮਤ ਨਾਲ ਉਹਨੂੰ ਜਿਤਾਉਂਦੇ ਨਾ ਫਿਰ ਸਰਕਾਰ ਅਜੇ ਤੱਕ ਉਹਨਾਂ ਨੂੰ ਇੱਕ ਕੋਈ ਰਿਹਾਈ ਵਾਸਤੇ ਕੋਈ ਉਹਨਾਂ ਦੀ ਐਨਐਸ ਖਤਮ ਕਰਨ ਵਾਸਤੇ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਇਸ ਕਰਕੇ ਲੋਕਾਂ ਦੀ ਮਨਾ ਜੋ ਸੰਕਾ ਦੇ ਮਨ ਚ ਬਹੁਤ ਵੱਡਾ ਰੋਸ ਆ ਹ ਇਲਾਕੇ ਦੀਆਂ ਪੂਰੇ ਪੰਜਾਬ ਦੀਆਂ ਤੇ ਇਸ ਕਰਕੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਾਂ ਨੂੰ ਕੋਈ ਨਾ ਕੋਈ ਇਹਦੇ ਵਾਸਤੇ ਕੋਈ ਇਹ ਪੰਥਕ ਕਤਰਪਾ ਸੀ ਤਾਂ ਹੀ ਰੱਖੀ ਹੈ ਤੇ ਇਹ ਇਹ ਚੀਜ਼ ਹੈ ਕਿ ਹੁਣ ਸਾਨੂੰ ਪਤਾ ਲੱਗਾ ਕਿ ਉੱਥੇ ਇੱਕ ਡਰੱਗ ਸਮੱਗਲਰ ਨੂੰ ਵੀ ਉਹਨਾਂ ਦੀ ਜੇਲ੍ਹ ਚ ਉੱਥੇ ਸ਼ਿਫਟ ਕੀਤਾ ਗਿਆ ਹੈ ਤੇ ਮੇਰਾ ਸਾਨੂੰ ਲੱਗਦਾ ਕਿ ਸਰਕਾਰ ਦੇ ਕੋਈ ਮਨਸਾ ਸਹੀ ਨਹੀਂ ਲੱਗਦੀ ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਕੋਈ ਇਹੋ ਜਿਹਾ ਕੋਈ ਸਰੀਰਕ ਨੁਕਸਾਨ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਪਜਾਉਣ ਦੀ ਵੀ ਸ਼ਾਇਦ ਸਾਨੂੰ ਸਾਜ਼ਿਸ਼ ਲੱਗ ਰਹੀਆਂ ਤੇ ਇਹਦੇ ਵਾਸਤੇ ਅਗਰ ਜੇ ਕੋਈ ਇਦਾਂ ਦੀ ਕੋਈ ਘਟਨਾ ਵਾਪਰਦੀ ਤਾਂ ਇਹ ਪੰਜਾਬ ਸਰਕਾਰ ਦੇ ਮਨ ਨਾਲ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ